ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਪਹੁੰਚ ਗਏ ਆਪਾਂ ਮੋਟਰ ਪਾ ਫਿਰ ਤੋਂ। ਹੁਣ ਚਾਹ, ਅੰਕਲ ਨੂੰ ਚਾਹ ਲਿਆਂਦੀ ਤੇ ਚਾਹ ਤੁਹਾਨੂੰ ਅੰਕਲ ਕਿੱਦਾਂ ਗਰਮ ਕਰਦਾ। ਲੈ ਜੀ, ਅੰਕਲ ਨੇ ਰੋਟੀ ਪੈਕ ਕਰਕੇ ਰੱਖ ਲਈ। ਅੰਕਲ, ਰੋਟੀ ਕਿੰਨੇ ਕੁ ਵਜੇ ਖਾਂਦਾ?
ਜਦ ਭੁੱਖ ਲੱਗਣੀ, 1 ਵਜੇ।
1 ਵਜੇ? ਬੱਲੇ, ਸਵੇਰੇ ਨਹੀਂ ਖਾਣੀ?
ਸਵੇਰੇ ਮੇਰੇ ਬੰਨੇ ਦੋ ਟਾਈਮ।
ਸਵੇਰੇ ਬਸ ਚਾਹ ਨਾਲ ਸਰ ਜਾਂਦਾ।
ਹੋਰ। ਪਤਾ, ਤਿੰਨ ਫੁਲਕੇ ਜੇਲ੍ਹ 'ਚ ਸਵੇਰੇ ਮਿਲਦੇ ਤੇ।
ਹੈਂ?
ਤਿੰਨ ਫੁਲਕੇ ਜੇਲ੍ਹ 'ਚ ਸਾਨੂੰ ਸਵੇਰੇ ਮਿਲਦੇ ਤੇ।
ਅੱਛਾ।
ਤਿੰਨ ਸ਼ਾਮ।
ਅੱਛਾ।
ਬਾ ਉਹੀ ਰੂਟੀਨ ਬਣ ਗਈ।
ਉਹੀ ਰੂਟੀਨ ਬਣੀ ਵੀ। ਬਹੁਤ ਟਾਈਮ ਹੋ ਗਿਆ ਹੁਣ ਦੇ ਥੋੜ੍ਹੇ।
ਮੈਨੂੰ 30 ਸਾਲ ਹੋ ਗਏ ਆਏ ਨੂੰ।
ਅੰਕਲ ਵੀ 2 ਸਾਲ ਜੇਲ੍ਹ ਕੱਟ ਕੇ ਆਏ।
ਚਲੋ, ਉਹ ਤਾਂ ਚਲੇ ਗਿਆ।
2 ਸਾਲ?
ਉਹ ਨਾ, ਨਾ।
ਹਾਂ।
ਥੋੜ੍ਹੇ ਚਿਰ ਰਿਹਾ।
6 ਕੁ ਮਹੀਨੇ? ਅੱਛਾ।
ਦੋ ਰੋਟੀਆਂ ਸਵੇਰੇ।
ਹਾਂ।
ਨਾ, ਤਿੰਨ, ਤਿੰਨ।
ਠੀਕ, ਠੀਕ, ਠੀਕ।
ਉਹਨਾਂ ਬਾਅਦ ਸਾਰੀ ਦਿਹਾੜੀ 2 ਵਜੇ ਚਮੈਨੀ ਫਿਰ ਚਾਹ।
ਹਾਂਜੀ।
ਫਿਰ ਛੋਲੇ ਥੋੜ੍ਹੇ ਥੋੜ੍ਹੇ ਭੁੱਜੇ ਹੋਏ। ਉਹ ਫਿਰ ਸ਼ਾਮ ਨੂੰ ਬੰਦੀ ਦੇ ਪਹਿਲਾਂ ਫੇਰ ਤਿੰਨ ਤਿੰਨ ਰੋਟੀਆਂ।
ਹਾਂਜੀ।
ਇੱਕ ਇੱਕ ਕੌਲੀ ਸਬਜ਼ੀ ਦੀ। ਦਾਲ ਹੋਈ, ਸਬਜ਼ੀ ਹੋਈ, ਸਣੇ ਬੱਕ ਕੱਦੂ ਚੱਲਦਾ ਉੱਥੇ।
ਅੱਛਾ।
ਸਣੇ ਬੱਕ ਕੱਦੂ, ਘੀਆ, ਦਾਲ ਆ। ਜੇ ਸਾਡਾ ਇੱਕ ਕੱਪ ਅੱਧਾ ਕਿੱਲੋ ਦਾ ਦਾਲ ਦਾ ਭਰ ਕੇ ਦੇਣ।
ਹਾਂਜੀ।
ਤਾਂ ਉਹਨਾਂ ਦੋ ਦਾਣੇ ਮੂੰਗੀ ਮਸਰੀ ਤੇ ਮਾਂਹਾਂ ਦੀ ਦਾਲ ਦੇ ਆਉਣਗੇ।
ਵਿੱਚ ਪਾਣੀ ਆਉਂਦਾ?
ਪਾਣੀ ਮੁਲਕ ਬਹੁਤ ਆ।
ਹੈਂ?
ਕਿਤੇ ਘਰ ਵਾਂਗ ਥੋੜ੍ਹਾ ਯਾਰ ਉੱਥੇ। ਘਰ ਵਾਲੇ
ਲੇਕਿਨ ਹੁਣ ਆਹ ਸਾਨੂੰ ਦਾਲ ਹੈ, ਵਿੱਚ ਤਿੰਨ ਚਾਰ ਦਾਣੇ ਹੀ ਮਿਲਣੇ ਬਸ ਉਹਦੇ।
ਹਾਂ।
ਪਾਣੀ 'ਚ ਲਾ ਲਾ ਕੇ ਖਾਣੇ ਆ।
ਹੋਰ ਉਹ ਤਾਂ ਨੇ ਪਹਿਲਾਂ ਸੀ ਪੀਪਿਆਂ ਦੇ ਅੰਗੀਠੀਆਂ ਬਣਾਈਆਂ ਹੋਈਆਂ।
ਹਾਂਜੀ।
ਜਿੱਦਾਂ ਹੁਣ ਸਾਨੂੰ 10 ਰੁਪਏ ਦਾ ਉੱਥੇ ਇਹ ਲੱਕੜੀਆਂ ਦਾ, ਕੋਲਿਆਂ ਦਾ ਪੀਪਾ ਮਿਲ ਗਿਆ।
ਹਾਂਜੀ।
ਉਹ ਫਿਰ ਨਾ ਇੱਕ ਤੂਤ ਦੀ ਛਿੜੀ ਬਣਾ ਕੇ ਉਹਨੂੰ ਕੱਪੜਾ ਸੀ ਕੇ ਫਿਰ ਬਾਹਰ ਬੈਠੇ ਮਾਰੀ ਜਾਓ।
ਹਾਂਜੀ।
ਆਪਣਾ ਸਮਾਨ ਰੱਖਿਆ ਹੋਇਆ, ਉਹਦੇ ਤੇ ਪਿਆਜ਼ ਲੈ ਲਓ ਅੰਦਰ ਤੇ ਜਿਹੜਾ ਕੋਈ ਮਰਜ਼ੀ ਲੈ ਲਓ, ਉਹਦੇ ਵਿੱਚ ਸਬਜ਼ੀ ਬਣਾ ਲਓ ਆਪਣੀ।
ਅੱਛਾ।
ਅੰਦਰ ਤੇ ਮੁੱਲ ਮਿਲਦੇ ਆ।
ਉਹ ਚੀਜ਼ਾਂ ਮੁੱਲ ਹੀ ਆ।
ਕੂਪਨ ਆ, ਕੂਪਨ ਆ, ਕੇਂਦਰੀ ਜੇਲ੍ਹ ਪਟਿਆਲਾ, 5 ਰੁਪਏ, 1 ਰੁਪਈਆ, 2 ਰੁਪਏ ਏਦਾਂ।
ਹੁਣ ਬੰਦ ਕਰ ਗਏ, ਸਿਸਟਮ ਬਦਲ ਗਿਆ।
ਬਦਲ ਗਿਆ?
ਹੁਣ ਤਾਂ ਆਨਲਾਈਨ ਪੈਸੇ ਜਾਂਦੇ ਆ। ਨਹੀਂ, ਆਹੀ ਜੇ ਦੂਈ ਮੋਟਰ ਵਾਲਾ ਕਨੈਕਸ਼ਨ ਆ ਤਾਂ ਫੇਰ ਨਹੀਂ ਆਪਾਂ ਹੀਟਰ ਚਲਾ ਸਕਦੇ ਉਰੇ, ਮੋਟਰ ਵਾਲੇ ਕਨੈਕਸ਼ਨ 'ਚ।
ਉਹ ਤਾਂ ਫਿਰ ਭੱਜੀ ਭੱਜੀ ਰਹਿੰਦੀ ਹੈ ਲਾਈਟ।
ਨਾ ਨਾ, ਉਹ ਵੀ ਫਿਰ ਚਲਾਨ ਦਾ ਉਹਦਾ, ਉਹ ਵਾ ਇਕੱਲਾ ਆਪਾਂ ਮੋਟਰ ਚਲਾ ਸਕਦੇ।
ਸਾੜ ਦਿੰਦਾ ਹੈ ਨਾ।
ਹਾਂਜੀ, ਉਹ ਵਾ ਉੱਦਾਂ ਵੀ ਨਹੀਂ ਚਲਾ ਸਕਦੇ, ਕਾਨੂੰਨੀ ਤੌਰ ਤੇ ਚਲਾਨ ਆ ਉੱਪਰ।
ਅੱਛਾ।
ਹੁਣ ਆਪਾਂ ਘਰ ਵਾਲਾ ਕਨੈਕਸ਼ਨ ਜੋ ਮਰਜ਼ੀ ਚੀਜ਼ ਚਲਾਈਏ, ਆਪਣਾ ਬਿੱਲ ਆਉਣਾ। ਆਹੀ ਘਰ ਵਾਲੀ ਬਿਜਲੀ ਦਾ ਫਾਇਦਾ ਹੀ ਹੈ। ਵੈਸੇ ਬਿੱਲ ਹੁਣ ਕਿਹੜੇ ਆਉਂਦਾ ਹੈ?
ਉੱਪਰ ਤੇਰੇ ਸਾਰੇ ਗੰਦ ਜਿਹੜਾ ਕਰਦਾ, ਪੱਤੇ, ਹਾਂਜੀ, ਪੁੱਤੇ ਸਾਰੇ ਸਾਫ਼ ਉੱਪਰ ਕਰਕੇ ਦੇਖ ਕੇ ਆ।
ਠੀਕ ਹੈ ਜੀ।
ਇੱਧਰ ਪਿੱਛਾਂ ਦੇ ਉਹ ਤੇ ਪੱਤਿਆਂ ਦੇ ਲਾਤਾ ਗਰਾ, ਆਪਣਾ ਅੱਗ ਲਾਉਂਦਾ ਚਾਹ ਪੀ ਕੇ।
ਬਸ ਠੀਕ।
ਤੇਰੇ ਸਾਰੇ ਆ ਵੀ ਗਰਾ ਜਾਂ ਆ ਵੀ ਗਰਾ, ਸਾਰਾ ਕੁਝ ਫੂਕ ਦੇਣਾ। ਫਿਰ ਬਾਕੀ ਉਹ ਦੇਖਦੇ ਨੇ ਪੱਤੇ ਸੁੱਕ ਜੂਗੇ ਨਾ ਉਹਨਾਂ ਦੇ, ਫਿਰ ਉਹਨਾਂ ਨੂੰ ਬੰਨੂਗੇ ਸ਼ਾਮ ਨੂੰ, ਰੱਸੀਆਂ ਪਈਆਂ ਹੋਈਆਂ ਆਪਣੇ ਪਾਸ ਮੰਜੇ ਵਾਲੀਆਂ।
ਬਸ ਠੀਕ ਆ। ਬਹੁਤ ਵੀ ਆਪਾਂ ਨੇ ਇੱਕ ਹਫ਼ਤੇ ਤੱਕ ਪਾਣੀ ਲਾ ਦੇਣਾ ਫਿਰ ਆਪਾਂ।
ਲਾ ਦੇਣਾ, ਲਾ ਦੇਣਾ।
ਦੋ ਮੋਟਰ ਦਾ ਪਾਣੀ ਛੱਡ ਦੇਣਾ।
ਜੱਸੇ ਵਾਲੀ ਤਾਂ ਪਹਿਲਾਂ ਤਾਂ ਆਪਾਂ ਨੇ ਪੱਟ ਕਾਇਮ ਕਰਨੀ ਬਾਈ ਉਹ।
ਕਿਹੜੀ?
ਉਹ ਜੱਸੇ ਨਾਲ ਜਿੰਨੀ ਦਿਖਾ।
ਉਹ ਕਰਦੇ ਆਪਾਂ, ਉਹਨੂੰ ਸਪਰੇਅ ਜਿਹੀ ਮਾਰ ਕੇ ਜੇ ਖੱਬਲੇ ਸੁੱਕ ਗਿਆ।
ਸੁੱਕ ਗਿਆ ਨਾ, ਪਤਾ ਗੱਲ ਗਿਆ ਅਗਲੇ ਦੀ ਹੁਣ ਜੀਰੀ ਪੱਕੀ ਹੋਈ।
ਹਾਂ, ਉਹ ਵੀ ਪੰਗਾ।
ਪਾਣੀ ਟੁੱਟ ਜੂ, ਉਹਨਾਂ ਤੇ ਹਾਂ, ਫਿਰ ਪੰਗਾ ਪੈ ਜਾਣਾ।
ਉਹ ਪੰਗਾ ਪੈ ਜਾਣਾ। ਪਰ ਹਾਲੇ ਤਾਂ ਲੇਟ ਪੱਕਣੀ ਇਹ।
ਨਾ, ਤਿਆਰ ਹੀ ਆ ਉਹ ਤਾਂ ਜੀ, ਥੱਲੇ ਵਾਲੀ ਤਾਂ ਪੱਕੀ ਹੋਈ ਆ।
ਤਿਆਰ ਹੀ ਹੈ ਇਹ।
ਆਹੋ, ਇਹ ਤਾਂ ਲੇਟ ਹੋਊਗੀ ਫਿਰ ਜੇ ਉਹ ਹੋ ਗਿਆ।
ਆ ਬਾਲੀ ਦਵਾ ਲਿਓ, ਮੈਂ ਕਹਿੰਦਾ ਇੱਕ। ਲੇਟ ਜਾਂਦੀ ਹੈ।
ਕਿਉਂ ਹੀਟਰ ਹੌਲੀ ਹੌਲੀ ਗਰਮ ਹੋਣਾ। ਅੰਦਰ ਵੀ ਸੰਭਰਿਆ ਤੇਰਾ।
ਅੰਦਰ ਤਾਂ ਆਪਣਾ ਸਾਫ਼ ਹੀ ਰਹਿੰਦਾ, ਹੁਣ ਕਿਹੜੇ ਕੋਈ ਆਉਂਦਾ।
ਨਹੀਂ, ਨਹੀਂ, ਫੇਰ ਵੀ ਚੱਲ ਆਪਾਂ ਤਾਂ ਕਰਦੇ ਹੀ ਆ।
ਆਉਂਦਾ ਨਜ਼ਾਰਾ ਕੋਈ ਆਉਂਦਾ ਨਹੀਂ ਹੈ ਨਾ। ਆਪਾਂ ਹੀ
ਨਹੀਂ ਆਉਣਾ, ਆਉਂਦੇ ਨਹੀਂ ਯਾਰ।
ਆਪਾਂ ਹੀ ਦੋਹੇ ਆਉਂਦੇ ਬਸ ਹੁਣ।
ਹਾਂ, ਬਿਮਾਰੀ ਪਤਾ ਨਹੀਂ ਕਿਆ ਹੋਈ ਹੋਈ ਆ।
ਪਿੱਛੇ ਉਰੀ ਢੇਰ ਲਾ ਦਾਂਗੇ, ਹੈ ਨਾ?
ਕਾਹਦਾ?
ਲੱਕੜ। ਚਾਚਾ ਸਰਬੀਤ ਨੂੰ ਪੁੱਛਿਆ ਤਾਂ। ਚਾਚਾ ਕਹਿੰਦਾ ਇਹਨੇ ਪਤਲੀ ਪਤਲੀ ਲੱਕੜੀਆਂ ਐ, ਕਹਿੰਦਾ ਉਹ ਬਾਲਣਾ ਹਿੱਲਣ ਦੇ ਕੰਮ ਆਉਂਦੀਆਂ, ਕਹਿੰਦਾ ਵਿੱਚੇ ਵਾਹ ਦੇਣੀ ਤੀਆਂ।
ਵਿੱਚ ਮੋਟੀਆਂ।
ਮੋਟੀਆਂ ਐ ਨਾ ਅੱਧੀਆਂ। ਚਲੋ ਕੋਈ ਨਾ ਜੀ। ਬੂਟੇ ਸਾਡੇ ਸੋਹਣੇ ਹੋ ਗਏ, ਬਾਕੀ ਦੇਖਦੇ ਆ। ਲੈ ਵੀ ਯਾਰ, ਦੇਖੋ ਕਿਆ ਲਮਕਦਾ ਹਵਾ 'ਚ। ਆ ਰਿਹਾ ਅੰਕਲ, ਹਵਾ 'ਚ ਕਿਆ ਲਮਕਦਾ? ਹਾਂ, ਲੈ ਲਓ ਜੀ, ਬਿਨਾਂ ਸਪੋਰਟ ਤੇ ਚੀਜ਼ ਲਮਕਦੀ।
ਹਾਂ, ਉਹ ਭੁਗਤਾ ਤੇ ਉਹ ਪਾ ਦੇਣੇ, ਉਹ ਫੱਦੂ ਕੰਮ ਕਾਤੇ ਕਰਤਾ ਯਾਰ।
ਕਿਆ ਹੋ ਗਿਆ?
ਇਹਨੇ ਤੇਰੇ ਸਾਰਾ ਬੰਦੇ ਪਰ ਖਾ ਜਾ ਜਾਣੀ ਹਟ ਜਾ।
ਲੈ, ਮੇਰਾ ਪਿੱਛੇ ਹੀ ਹੈ।
ਜਿਹੜੇ ਉੱਪਰ ਆਏ ਨਾ ਲੂੰ।
ਹੈਂ।
ਜੇ ਇੱਕ ਗੇਰਾ ਤੇਰਾ ਐਂ ਵੀ ਫਿਰ ਗਿਆ, ਤੇਰਾ ਹੱਥ ਫਿਰ ਗਿਆ, ਸਾਰੇ ਪਿੰਡੇ ਪਰ ਹੋ ਜਾਣਾ।
ਪਤਾ ਮੈਨੂੰ। ਇਹ ਮੱਕੜੀ ਨੇ ਕਬਜ਼ੇ 'ਚ ਕਰਿਆ ਪਤਾ ਆਪਣੇ।
ਹੁਣ ਪਪੂਲਰ ਪਰ ਬਹੁਤ ਹੋਣੇ ਆ।
ਇਹ?
ਹਾਂ, ਦੇਖੀ ਬਸ ਠੀਕ। ਐਡੇ ਐਡੇ ਕੰਡੇ ਵਾਲੇ ਕਾਲੇ ਕਾਲੇ।
ਤਾਂ ਹੀ ਖਰਾਬ ਕਰ ਦਿੰਦੇ ਇਹ। ਆ ਵਿੱਚ, ਅੱਛਾ, ਆਹ ਟਹਿਣੀ ਆ ਇਹ।
ਇਹ ਚੱਕ ਕੇ ਮੈਂ ਅੱਗ ਪਰ ਲਾਉਣੀ ਆ ਕੰਡੇ ਵਾਲੀ।
ਕੰਡੇ ਆ ਨਾ ਇਹ 'ਚ।
ਹਾਂ, ਬਾਅਦ ਚ ਗੱਭੇ ਜਾ ਕੇ ਮੰਗ ਲਾ ਦੇਣੀ।
ਬਸ ਠੀਕ ਆ।
ਬਸ ਇੱਥੇ ਜੇ ਨੂੰ ਕਰਕੇ ਲਾ ਦੇਣੇ, ਉਹ ਵੀ ਗੇਰ ਦੇਣਾ। ਆਹ ਪੱਤੇ ਪੱਤੇ ਹੌਲੀ ਹੌਲੀ ਕਰਕੇ।
ਇਹ ਵੀ ਨਿੰਬੂ ਦਾ ਹੈ ਨਾ ਪੱਤਾ ਹੀ।
ਇਹ ਮੈਨੂੰ ਸੰਤਰੇ ਦਾ ਲੱਗਦਾ।
ਸੰਤਰੇ ਦਾ ਹੈ। ਕੌੜਾ ਪੱਤਾ।
ਉਹ ਦੇਖ। ਉਹ ਵੀ ਆ।
ਪਤਾ ਨਹੀਂ ਕਾਹਦੇ ਕਾਹਦੇ ਆ। ਸਾਡੀਆਂ ਟੈਲਾਂ ਜਿਹੜੀਆਂ ਟੁੱਟੀਆਂ ਭੱਜੀਆਂ ਦੇ ਸੂਰ ਰੱਖਤੀ ਸੀ ਸਾਰੀਆਂ। ਇਹ ਵੀ ਬਾਲਣੇ ਆ, ਜਿਹੜੀ ਲੱਕੜੀ ਬਚ ਗਈ ਤੀ।
ਇਹ ਲੱਕੜੀ ਨਹੀਂ ਹੈਗੀ ਬੁੱਗੇ।
ਸਾਗਵਾਨ।
ਇਹ ਹੋਰ ਹੈ। ਇਹਨਾਂ ਨੂੰ ਵੀ ਮੈਂ ਕਹਿੰਦਾ ਫੂਕੋ ਤੇ ਕਰੋ ਵਿਹਲਾ।
ਉਹ ਸਿਆਲ 'ਚ ਕੰਮ ਆ ਜੂਗਾ ਅੰਕਲ, ਤਾਂ ਹੀ ਰੱਖਦੀ ਲਿਆ ਕੇ ਮੈਂ।
ਅੱਛਾ, ਅੱਛਾ।
ਸਿਆਲ 'ਚ ਸੋਹਣੀ ਬਲ ਜਾਂਦੀ ਹੈ।
ਚਲੋ ਫੇਰ ਤਾਂ ਠੀਕ ਹੈ।
ਹੁਣ ਕਾਹਨੂੰ ਕਰਨੇ ਆ ਫਾਲਤੂ। ਉਹ ਚਾਹ ਹੋ ਗਈ ਹੋਣੀ। ਕੀ ਕਰਤੀ ਬੰਦ?
ਗਰਮ ਪੀ ਕੇ
ਹਾਂ, ਰਿੱਝ ਉਬਲ ਨਾ ਜਾਵੇ।
ਨਾ, ਉਬਲੂਗੀ ਕਿੱਥੇ ਨੂੰ ਸਾਲੀ।
ਲੈ, ਹੋਰ ਉਬਲ ਗਈ।
ਦੇਖ, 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 ਦੇਖ।
ਹੋਰ ਮੈਂ ਕਿਆ ਕਹਿੰਦਾ?
ਬਸ, ਬਸ, ਬਾਹਰ ਨਹੀਂ ਗਿਰੀ, ਬਸ। ਉਹ।
ਹੋਰ ਦੱਸੋ ਮੈਂ ਕਿਆ ਕਹਿੰਦਾ ਤਾ?
ਠੀਕ ਹੀ ਬਹੁਤ ਆ।
ਮੈਂ ਕਿਤੇ ਬੰਦ ਕਰਿਆ ਏ।
ਮੈਂ ਫਿਰ ਉੱਤੇ ਨੱਪ ਕੇ ਤੇ
ਅੱਛਾ। ਚੱਕ ਲਿਓ ਗਲਾਸ ਜੀ। ਜਲ ਗਈ ਦੀ ਨਹੀਂ, ਕੰਮ ਜਿਹਾ ਹੋ ਗਿਆ ਚਾਹ ਦਾ। ਦੋ ਗਲਾਸ। ਬਸ ਮੈਨੂੰ ਥੋੜ੍ਹੀ ਜਿਹੀ ਪੀਊਂਗਾ ਮੈਂ ਏਦਾਂ ਹੀ। ਚਾਹ ਤਾਂ ਐਨ ਗਰਮ ਹੋ ਗਈ ਹੋਣੀ। ਉਹ ਬਸ ਜੀ ਬਸ। ਮੋਟਰ 'ਤੇ ਬਹਿ ਕੇ ਗਰਮ ਗਰਮ ਚਾਹ ਦਾ ਪੀਣ ਦਾ ਅਲੱਗ ਈ ਨਜ਼ਾਰਾ।
ਸਾਡਾ ਸਾਹਬ ਆ ਨਾ।
ਨਹੀਂ। ਸਾਹ ਮੈਂ ਥੋੜ੍ਹੀ। ਸਾਹ ਤਾਂ ਤੇਰਾ।
ਯਾਰ ਤੂੰ ਸਾਡੀ ਇੰਨੀ ਪੁੱਛ ਕਰਦਾ, ਸੰਭਾਲ ਕਰਦਾ, ਦੇਖਦਾ ਕਿ ਖੇਤ ਕਿਆ ਕਰਦੇ ਆ, ਕਿੱਦਾਂ ਹੈ, ਕਿੱਦਾਂ ਨਹੀਂ। ਖਾਣੇ ਪੀਣੇ ਦੀ।
ਖਾਣੇ ਪੀਣੇ ਨੂੰ ਖੁੱਲ੍ਹਾ ਹੈ। ਚੰਗਾ ਅੰਕਲ ਫਿਰ। ਓਕੇ ਜੀ, ਮਿਲਦੇ ਫਿਰ। ਤੇ ਲੋ ਜੀ, ਇੱਕ ਪਾਰਸਲ ਮੰਗਾਇਆ ਸੀਗਾ ਗੱਡੀ ਵਾਸਤੇ। ਗੱਡੀ ਦੀ ਨਾ ਸਾਰੀ ਟੇਪ ਜੀ ਖਰਾਬ ਹੋ ਗਈ ਸੀਗੀ, ਉਤਰਨ ਲੱਗ ਗਈ ਸਾਰੀ ਇਹ। ਇੱਕ ਟੇਪ ਮੰਗਾ ਕੇ ਦੇਖੀ, ਮੈਂ ਕਿਹਾ ਦੇਖਦੇ ਕੀ ਵਧੀਆ ਲੱਗਦੀ, ਲੱਗੀ ਵੀ ਹੈ ਪਰ। ਤੇ ਖੋਲ੍ਹ ਕੇ ਦੇਖਦੇ ਆ ਇਹਨੂੰ ਹੁਣ। ਤੇ ਲਓ ਜੀ, ਦੇਖੀਏ ਖੋਲ੍ਹ ਕੇ। ਚਾਕੂ ਫੜਾਉਂਗੇ ਇੱਕ ਮਿੰਟ, ਮੈਂ ਲੱਗਿਆ।
ਕਰ ਦੋ।
ਮਿਲ ਗਈ, ਮਿਲ ਗਈ, ਮਿਲ ਗਈ, ਸੇਵ ਕੀਤਾ ਸੀਗਾ।
क्या मंगाया था?
ਚੇਪੀ ਹੈ ਗੱਡੀ ਵਾਸਤੇ। ਇੱਥੇ ਪੈਰ ਨਹੀਂ ਰੱਖਦੇ ਆਪਾਂ।
ਅੱਛਾ।
ਉਹ ਜਗ੍ਹਾ ਖਰਾਬ ਹੋ ਗਈ ਸੀ।
ਅੱਛਾ।
ਬਹੁਤ ਸੋਹਣੀ ਚੇਪੀ ਹੈ।
ਕਿੰਨੇ ਦੀ ਆਈ?
100 ਰੁਪਏ ਦੀ ਸਾਰੀ। ਲੈ ਬਾਈ, ਪਿਘਲ ਗਈ। ਨਹੀਂ, ਫਰਕ ਵਿੱਚ ਆ ਨਿਸ਼ਾਨ ਹੈ, ਪੈਰ ਵੀ ਨੀ ਤਿਲਕਦਾ। ਤੁਹਾਨੂੰ ਲਾ ਕੇ ਦਿਖਾਊਂਗਾ ਮੈਂ ਗੱਡੀ 'ਚ। ਬਾਹਰ ਹੋਰ। ਲੋ ਜੀ, ਲਾ ਕੇ ਦੇਖੀ ਹੁਣ ਟੇਪ। ਪਹਿਲਾਂ ਤਾਂ ਤਾਰੀਏ ਪੁਰਾਣੀ ਚੇਪੀ ਜਿਹੜੀ ਆਹ ਲੱਗੀ ਵੀ ਹੈ। ਕਿੰਨੀ ਮਿੱਟੀ ਲੱਗੀ ਹੋਈ ਵੀ ਸਾਰੀ ਤਾਰ ਹੋਣੀ ਹੈ। ਪਰ ਵੈਸੇ ਸਾਡੀ ਥੱਲੇ ਉਹ ਦੂਈ ਹੋਈ ਵੀ ਹੈ, PPF ਵੀ। ਵੈਸੇ ਇਹਦੇ 'ਚ ਪੈਰ ਪੂਰ ਵੱਜੀ ਜਾਂਦੇ ਨਾ, ਫੇਰ ਉਤਰ ਜਾਂਦੀ ਹੈ, ਤਾਂ ਹੀ ਕੰਪਨੀ ਵਾਲੇ ਆਹ ਲਾ ਕੇ ਦਿੰਦੇ ਆ ਦੇਖੋ ਉੱਪਰ। ਪਰ ਉਰੇ ਵੀ ਕਈ ਵਾਰ ਪੈਰ ਵੱਜ ਜਾਂਦਾ ਹੁੰਦਾ। ਹਲੇ ਆਪਾਂ ਨਾ ਸਾਂਭ ਕੇ ਚੜ੍ਹ ਲੈਂਦੇ, ਕਈ ਵਾਰ ਦੂਈ ਸਾਈਡ ਜਿਹੜੀ ਕਨੈਕਟਰ ਵਾਲੀ ਸਾਈਡ ਆ, ਉਹ ਸਾਈਡ ਦਾਗ ਨਿਸ਼ਾਨ ਜ਼ਿਆਦਾ ਪੈ ਜਾਂਦੇ ਆ, ਉੱਥੇ ਅਗਲਾ ਬੇਭੁਲੇਖੇ ਪੈਰ ਰੱਖ ਦਿੰਦਾ। ਤੇ ਤਾਰੀਏ ਪਹਿਲਾਂ ਚੇਪੀ ਸਾਰੀ। ਤੇ ਲੋ ਜੀ, ਸਾਰੀ ਟੇਪ ਤਾਰਤੀ। ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਦਈਏ, ਫੇਰ ਲਾਉਂਦੇ ਆ। ਕੈਮੀਕਲ ਜਿਹਾ ਮਾਰ ਕੇ ਸਾਫ਼ ਕਰਕੇ ਦੇਖਦਾ ਇਹਨੂੰ। ਤੇ ਲੋ ਜੀ, ਆਪਾਂ ਨੇ ਸਾਰਾ ਸਾਫ਼ ਕਰ ਲਿਆ ਇਹ। ਥੋੜਾ ਜਿਹਾ ਦਾਗ ਰਹਿ ਗਿਆ, ਇੱਕ ਮਿੰਟ, ਕੀ ਕਰਦਾ। ਆਹ ਮਾਰੇ ਜਿਹੜੇ ਸ਼ੀਸ਼ੇ ਸਾਫ਼ ਕਰੇ ਕਰਦੇ ਆ।
ਖਤਮ ਹੋ ਗਿਆ ਇਹ।
ਪੂਰਾ ਪੂਰਾ ਹੀ ਇਹਦੇ ਨਾਲ ਉਤਰਦਾ ਤਾ। ਚੇਪੀ ਵੀ ਸੋਹਣੀ ਹੈ, 100 ਰੁਪਏ ਦੀ ਮਿਲ ਗਈ ਅੰਮੀ।
100 ਦੀ?
ਪੂਰੀ ਪੂਰੀ ਹੋ। ਇਹ ਇੰਨੀ ਲਾ ਦਿੰਦਾ ਨੇ।
ਚੇੜ ਵਾਲੀ।
ਚੇੜ ਵਾਲੀ। ਇੰਨੀ ਤੇ ਕਣਾ ਠੀਕ ਹੈ ਨਾ?
ਹਾਂ।
ਖੋਲ ਦਈਏ ਫਿਰ। ਚੇੜ ਦੂਏ ਲੋਟ ਲਾਈ ਵੀ ਇਹਨਾਂ ਨੇ ਕਿ ਖਰਾਬ ਨਾ ਹੋਵੇ ਪਿੱਛੇ। ਹਾਂ, ਦੇਖੋ।
ਦੱਬੀ ਜਾਈਂ ਨਾਲ ਦੀ ਨਾਲ।
ਹਾਂ, ਦੱਬ ਦੇ।
ਹਵਾ ਨਾ ਭਰ ਗਈ।
ਲੱਗ ਗਈ?
ਹਵਾ ਭਰ ਗਈ।
ਚਲ।
ਲੈ ਬਈ, ਕਰ ਲਈਏ ਸਿਰੇ ਲੱਤ। ਵੱਢ ਕੇ ਲੱਗੂਗੀ। ਲੈ ਬਈ, ਬਣ ਗਈ ਗੱਲ।
ਲੱਗ ਗਈ ਹੈ।
ਹਾਂ, ਦੇਖੋ, ਥੋੜ੍ਹੀ ਹਵਾ ਭਰ ਗਈ।
ਇੱਕ ਦੋ ਜਗ੍ਹਾ ਹੀ।
ਇਹ ਗਲਤ ਲੱਗਦੀ ਹੈ ਨਾ, ਆਹ ਹਵਾ ਗਲਤ ਭਰ ਹੋ ਗਈ। ਹੁਣ ਦੇਖਦਾ ਇਹਨੂੰ ਔਖੀ ਸੌਖੀ ਕੱਢ ਕੇ ਬਾਹਰ, ਸੂਈਆਂ ਜਿਹੀ ਮਾਰ ਕੇ ਨਿਕਲ ਜਾਣੀ। ਤੇ ਬਾਕੀ ਠੀਕ ਹੈ, ਹੁਣ ਪੈਰ ਪੂਰ ਵੱਜੇ ਦਾ ਕੋਈ ਚੱਕਰ ਨਹੀਂ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਤੇ ਇੱਕ ਦੋ ਜਗ੍ਹਾ ਆਪਾਂ ਹੋਰ ਲਾ ਦੇਣੀ, ਇੱਕ ਉਰੇ ਲਾ ਦੇਣੀ। ਇਹ ਵੀ ਜਗ੍ਹਾ ਖਰਾਬ ਹੀ ਲੱਗਦੀ ਥੋੜ੍ਹੀ ਥੋੜ੍ਹੀ ਨਾ, ਖਰਾਬ ਹੋ ਗਈ ਯਾਰ, ਕੋਈ ਨਿਸ਼ਾਨ ਵੱਜ ਵੱਜ ਕੇ। ਉਰੇ ਵੀ ਲਾ ਦੇਣੀ ਆਪਾਂ ਨੇ। ਤੇ ਬਾਕੀ ਮਿਲਦੇ ਆ ਹੁਣ ਕਿਸੇ ਅਗਲੇ ਬਲੌਗ 'ਚ। Okay, bye bye.